ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਹੈ, ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ-ਖੁਸ਼ੀ ਜਾਣ। 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ। ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ। ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ, ਉਹ ਸਾਡੇ ਦਿਲਾਂ 'ਚ ਆ। ਬਹੁਤ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ, 40 ਸਾਲਾਂ ਤੋਂ ਬਹੁਤ ਕੰਮ ਇਕੱਠਿਆਂ ਨੇ ਕੀਤਾ, ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ।
ਕਈ ਵਾਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀਗੇ ਛਣਕਾਟਿਆਂ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਇਦਾਂ ਸੀਗੀ, ਬੈਠ ਕੇ ਉਹਨਾਂ ਨੇ ਪਰਿਵਾਰ 'ਚ ਵੀ ਬਸ ਹਸਾਈ ਜਾਣਾ, ਹੱਸਦੇ ਹੱਸਦੇ ਹੀ ਚਲੇ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਹੈ, ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ-ਖੁਸ਼ੀ ਜਾਣ। ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ 'ਚ ਖੁਸ਼ ਰੱਖਣ, ਬਸ ਹਮੇਸ਼ਾ ਖੁਸ਼ ਰਹਿਣ।
ਕਿ ਛਣਕਾਟਾ ਹੁਣ ਨਹੀਂ ਛਣਕੇ?
ਨਹੀਂ, ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ। ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ, ਉਹ ਸਾਡੇ ਦਿਲਾਂ 'ਚ ਆ, ਹਨਾ। ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਉਹਨਾਂ ਦੇ ਦਿਲਾਂ ਵਿੱਚ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ।
ਸਰਦੂਲ ਜੀ ਨਾਲ ਬੜਾ ਉਹਨਾਂ ਦਾ ਪਿਆਰ ਸੀਗਾ, ਬੜੀ ਨੇੜਤਾ ਸੀਗੀ।
ਬਹੁਤ ਜ਼ਿਆਦਾ।
ਅਕਸਰ ਆਉਂਦੇ ਸੀ ਉਹ ਮਿਲਣ ਵਾਸਤੇ ਉਹਨਾਂ ਨੂੰ?
ਹਾਂਜੀ, ਬਹੁਤ ਸਾਡਾ ਪਰਿਵਾਰਕ ਸਾਡੀ ਸਾਂਝ ਸੀਗੀ, ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਹੀ ਬਹੁਤ ਸਾਰੇ ਸ਼ੋਜ਼ ਤੇ ਜਦੋਂ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ, ਇਕੱਠੇ ਹੀ ਪਰਿਵਾਰ ਦੇ ਨਾਲ ਫੈਮਿਲੀ ਹੁੰਦੀ ਸੀ ਸਾਰੀ, ਉਹਨਾਂ ਦੀ ਵੀ ਸਾਡੀ ਵੀ, ਬਾਲਮੁਕੰਦ ਸ਼ਰਮਾ ਜੀ ਦੀ ਫੈਮਿਲੀ, ਦਵਿੰਦਰ ਖੰਨੇ ਵਾਲੇ ਭਾਜੀ ਉਹਨਾਂ ਦੀ ਫੈਮਿਲੀ, ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ। ਦੋ ਦੋ ਤਿੰਨ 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 ਮਹੀਨੇ ਰਹਿਣਾ। ਜਦੋਂ ਅਸੀਂ ਵਾਪਸ ਆਉਣਾ ਫਲਾਈਟ ਤੋਂ, ਉਦੋਂ ਆਪਣੇ ਆਪਣੇ ਘਰਾਂ ਨੂੰ ਮੁੜਨਾ, ਫਿਰ ਰੋਣਾ ਸਾਰਿਆਂ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ ਦੋ ਦੋ ਮਹੀਨੇ ਇਕੱਠੇ, ਇੰਨਾ ਪਿਆਰ, ਇੰਨੀ ਮੁਹੱਬਤ ਹੁੰਦੀ ਸੀਗੀ।
ਨੂਰੀ ਮੈਮ, ਆਖਰੀ ਵਾਰ ਕਦੋਂ ਗੱਲਬਾਤ ਹੋਈ ਤੁਹਾਡੀ?
ਗੱਲ ਹੁਣ ਏਦਾਂ ਸੀ, ਥੋੜੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜ਼ਿਆਦਾ ਪੁਖਰਾਜ ਨਾਲ ਤੇ ਭੈਣ ਜੀ ਨਾਲ ਹੀ ਗੱਲ ਕਰਦੀ ਸੀ, ਉਹਨਾਂ ਦੀ ਵਾਈਫ ਨਾਲ, ਭੱਲਾ ਜੀ ਦੀ ਵਾਈਫ ਮਿੰਨੀ ਦੇ ਨਾਲ ਹੀ ਗੱਲ ਹੁੰਦੀ ਸੀ ਜ਼ਿਆਦਾ, ਹਾਲ ਚਾਲ ਪੁੱਛਦੇ ਰਹਿੰਦੇ ਸੀਗੇ। 2 ਸਾਲ ਉੱਦਾਂ ਮਿਲੀ ਨੂੰ ਮੈਨੂੰ 2 ਸਾਲ ਹੋ ਗਏ ਸੀਗੇ, ਉੱਦਾਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ ਤੇ, ਮੈਂ ਹਾਲ ਚਾਲ ਪੁੱਛਦੀ ਸੀਗੀ, ਆਉਂਦੇ ਜਾਂਦੇ ਵੀ ਸੀਗੇ, ਪਰ ਉਹਨਾਂ ਨੂੰ ਫਿਰ ਥੋੜਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ। ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਹੈ, ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ-ਖੁਸ਼ੀ ਜਾਣ। 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ। ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ। ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ, ਉਹ ਸਾਡੇ ਦਿਲਾਂ 'ਚ ਆ। ਬਹੁਤ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ, 40 ਸਾਲਾਂ ਤੋਂ ਬਹੁਤ ਕੰਮ ਇਕੱਠਿਆਂ ਨੇ ਕੀਤਾ, ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ।
ਕਈ ਵਾਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀਗੇ ਛਣਕਾਟਿਆਂ ਦੇ ਵਿੱਚ ਜੀ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਇੱਦਾਂ ਸੀਗੀ, ਬੈਠ ਕੇ ਉਹਨਾਂ ਨੇ ਪਰਿਵਾਰ 'ਚ ਵੀ ਬਸ ਹਸਾਈ ਜਾਣਾ, ਹੱਸਦੇ ਹੱਸਦੇ ਹੀ ਚਲੇ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਥੇ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ, ਉਹ ਵੀ ਦੁਨੀਆ ਤੋਂ ਇੱਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ ਖੁਸ਼ੀ ਜਾਣ। ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ 'ਚ ਖੁਸ਼ ਰੱਖਣ, ਬਸ ਹਮੇਸ਼ਾ ਖੁਸ਼ ਰਹਿਣ।
ਬਸ ਇੱਕੋ ਸ਼ਬਦ ਕਿ ਛਣਕਾਟਾ ਹੁਣ ਨਹੀਂ ਛਣਕੇ।
ਨਹੀਂ, ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ।
ਇਹ ਭੱਲਾ ਜੀ ਦੇ ਨਾਮ ਹੀ ਸੀ।
ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ, ਉਹ ਸਾਡੇ ਦਿਲਾਂ 'ਚ ਆ, ਹਨਾ। ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਉਹਨਾਂ ਦੇ ਦਿਲਾਂ ਵਿੱਚ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ।
ਸਰਦੂਲ ਜੀ ਨਾਲ ਬੜਾ ਉਹਨਾਂ ਦਾ ਪਿਆਰ ਸੀਗਾ, ਬੜੀ ਨੇੜਤਾ ਸੀਗੀ।
ਬਹੁਤ ਜ਼ਿਆਦਾ, ਬਹੁਤ।
ਅਕਸਰ ਆਉਂਦੇ ਸੀ ਉਹ ਮਿਲਣ ਵਾਸਤੇ ਉਹਨਾਂ ਨੂੰ।
ਹਾਂਜੀ, ਬਹੁਤ ਸਾਡਾ ਪਰਿਵਾਰਕ ਸਾਡੀ ਸਾਂਝ ਸੀਗੀ, ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਹੀ ਬਹੁਤ ਸਾਰੇ ਸ਼ੋਜ਼ 'ਤੇ ਜਦੋਂ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ, ਇਕੱਠੇ ਹੀ ਪਰਿਵਾਰ ਦੇ ਨਾਲ ਹੀ ਫੈਮਿਲੀ ਹੁੰਦੀ ਸੀ ਸਾਰੀ, ਉਹਨਾਂ ਦੀ ਵੀ ਸਾਡੀ ਵੀ।
ਬਾਈ ਆਈਡੀਆ ਨੀਚੇ ਕਰੋ ਯਾਰ।
ਬਾਲਮੁਕੰਦ ਸ਼ਰਮਾ ਜੀ ਦੀ ਫੈਮਿਲੀ, ਦਵਿੰਦਰ ਖੰਨੇ ਵਾਲੇ ਭਾਜੀ ਉਹਨਾਂ ਦੀ ਫੈਮਿਲੀ, ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੀਆਂ ਕੰਟਰੀਆਂ 'ਚ। ਦੋ ਦੋ ਤਿੰਨ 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 ਮਹੀਨੇ ਰਹਿਣਾ। ਜਦੋਂ ਅਸੀਂ ਵਾਪਸ ਆਉਣਾ ਫਲਾਈਟ ਤੋਂ, ਉਦੋਂ ਆਪਣੇ ਆਪਣੇ ਘਰਾਂ ਨੂੰ ਮੁੜਨਾ, ਫਿਰ ਰੋਣਾ ਸਾਰਿਆਂ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ ਦੋ ਦੋ ਮਹੀਨੇ ਇਕੱਠੇ, ਇੰਨਾ ਪਿਆਰ, ਇੰਨੀ ਮੁਹੱਬਤ ਹੁੰਦੀ ਸੀਗੀ।
ਨੂਰੀ ਮੈਮ, ਆਖਰੀ ਵਾਰ ਕਦੋਂ ਗੱਲਬਾਤ ਹੋਈ ਤੁਹਾਡੀ?
ਗੱਲ ਹੁਣ ਇੱਦਾਂ ਸੀ, ਥੋੜ੍ਹੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜ਼ਿਆਦਾ ਪੁਖਰਾਜ ਨਾਲ ਤੇ ਭੈਣ ਜੀ ਨਾਲ ਹੀ ਗੱਲ ਕਰਦੀ ਸੀ, ਉਹਨਾਂ ਦੀ ਵਾਈਫ ਨਾਲ, ਭੱਲਾ ਜੀ ਦੀ ਵਾਈਫ ਮਿੰਨੀ ਦੇ ਨਾਲ ਹੀ ਗੱਲ ਹੁੰਦੀ ਸੀ ਜ਼ਿਆਦਾ, ਹਾਲ ਚਾਲ ਪੁੱਛਦੇ ਰਹਿੰਦੇ ਸੀਗੇ। 2 ਸਾਲ ਉੱਦਾਂ ਮਿਲੀ ਨੂੰ ਮੈਨੂੰ 2 ਸਾਲ ਹੋ ਗਏ ਸੀਗੇ, ਉੱਦਾਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ 'ਤੇ, ਮੈਂ ਹਾਲ ਚਾਲ ਪੁੱਛਦੀ ਸੀਗੀ, ਆਉਂਦੇ ਜਾਂਦੇ ਵੀ ਸੀਗੇ, ਪਰ ਉਹਨਾਂ ਨੂੰ ਫਿਰ ਥੋੜ੍ਹਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ।